ਸਿੱਖਾਂ ਨੂੰ ਲੱਗਿਆ ਕਿ ਸਿੱਖ ਕੌਮ ਤੇ ਹੋ ਰਹੇ ਜ਼ੁਲਮ ਹੁਣ ਘਟ ਜਾਣਗੇ, ਪਰ ਉਸ ਸ਼ਾਸਕ ਨੇ ਤਾਂ ਜ਼ੁਲਮ ਦੀ ਅੱਤ ਹੀ ਕਰ ਦਿੱਤੀ। ਬੱਚਿਆਂ ਨੂੰ ਹਵਾ ਵਿੱਚ ਉਛਾਲਦੇ ਤੇ ਨੇਜਿਆਂ ਤੇ ਟੰਗ ਕੇ ਸ਼ਹੀਦ ਕਰ ਦਿੰਦੇ ਤੇ ਉਹਨਾਂ ਸ਼ਹੀਦ ਹੋਏ ਬੱਚਿਆਂ ਦੇ ਸਿਰ ਕੱਟ ਕੇ ਉਸ ਦਾ ਹਾਰ ਬਣਾ ਕੇ ਉਹਨਾਂ ਦੀਆਂ ਮਾਵਾਂ ਦੇ ਗਲ ਵਿੱਚ ਪਾ ਦਿੰਦੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮੀਰ ਮੰਨੂ ਦੀ। ਪਰ ਜਦ ਮੀਰ ਮੰਨੂ ਦੀ ਬਹੁਤ ਹੀ ਭਿਆਨਕ ਮੌਤ ਹੋਈ ਤਾਂ ਉਸ ਦੇ ਘਰਦਿਆਂ ਨੂੰ ਉਸ ਦੀ ਲਾਸ਼ ਪਹਿਚਾਣ ਵਿੱਚ ਵੀ ਨਹੀਂ ਆ ਰਹੀ ਸੀ, ਕਿਉਂਕਿ ਉਸ ਦੀ ਲਾਸ਼ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਸੀ। ਵੀਡੀਓ ਨੂੰ ਅੱਗੇ ਦੇਖਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਜੀ, ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ। ਇੱਕ ਜੁਲਾਈ ਸਤਾਰਾਂ ਸੌ ਛਿਆਲੀ ਨੂੰ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਕੁਝ ਸਮਾਂ ਯਹੀਆ ਖਾਨ ਲਾਹੌਰ ਦਾ ਗਵਰਨਰ ਬਣਦਾ ਹੈ। ਉਸ ਤੋਂ ਬਾਅਦ ਮੀਰ ਮੰਨੂ ਨੂੰ ਲਾਹੌਰ ਦਾ ਗਵਰਨਰ ਬਣਾ ਦਿੱਤਾ ਗਿਆ। ਸਿੱਖਾਂ ਨੂੰ ਉਮੀਦ ਸੀ ਕਿ ਮੀਰ ਮੰਨੂ ਦੇ ਗਵਰਨਰ ਬਣਨ ਦੇ ਨਾਲ ਸਿੱਖਾਂ ਤੇ ਹੁੰਦੇ ਜ਼ੁਲਮ ਘਟ ਜਾਣਗੇ, ਪਰ ਮੀਰ ਮੰਨੂ ਨੇ ਗਵਰਨਰ ਬਣਦਿਆਂ ਹੀ ਸਿੱਖਾਂ ਦਾ ਅਜਿਹਾ ਘਾਣ ਕਰਨਾ ਸ਼ੁਰੂ ਕਰ ਦਿੱਤਾ ਕਿ ਇਹ ਹੁਣ ਤੱਕ ਦਾ ਸਭ ਤੋਂ ਘਾਤਕ ਸਿੱਧ ਹੋਇਆ। ਪਰ ਸਿੱਖ ਮੀਰ ਮੰਨੂ ਨੂੰ ਕਿਆ ਸਿਆਣਦੇ ਸੀ, ਉਹ ਸਗੋਂ ਉਸ ਨੂੰ ਤਿੱਗਣਾ ਚੌਗੁਣਾ ਹੋ ਕੇ ਟੱਕਰਦੇ ਸਨ। ਇੱਕ ਸਮਾਂ ਇਤਿਹਾਸ ਵਿੱਚ ਐਸਾ ਵੀ ਆਇਆ ਜਦੋਂ ਸਿੱਖਾਂ ਨੂੰ ਜੰਗਲਾਂ ਦੇ ਵਿੱਚ ਰਹਿਣਾ ਪੈਂਦਾ ਸੀ। ਮੀਰ ਮੰਨੂ ਨੇ ਆਪਣੇ ਸੈਨਿਕਾਂ ਤੋਂ ਪੁੱਛਿਆ ਕਿ ਇਹ ਸਿੱਖ ਕੌਣ ਹਨ ਜੋ ਸ਼ੇਰਾਂ ਦੀ ਤਰ੍ਹਾਂ ਹਮਲਾ ਕਰਦੇ ਹਨ ਅਤੇ ਇਹ ਕਿੱਥੇ ਰਹਿੰਦੇ ਹਨ ਅਤੇ ਇਹ ਕੀ ਖਾ ਕੇ ਸ਼ੇਰਾਂ ਦੀ ਤਰ੍ਹਾਂ ਹਮਲਾ ਕਰਦੇ ਹਨ? ਤਾਂ ਉਸ ਦੇ ਸੈਨਿਕਾਂ ਨੇ ਦੱਸਿਆ ਕਿ ਸਿੱਖ ਜੰਗਲਾਂ ਵਿੱਚ ਰਹਿੰਦੇ ਨੇ ਤੇ ਇਹਨਾਂ ਨੂੰ ਸਿੱਖ ਬੀਬੀਆਂ ਪ੍ਰਸ਼ਾਦਾ ਤਿਆਰ ਕਰਕੇ ਭੇਜਦੀਆਂ ਹਨ। ਇਸ ਤੋਂ ਪਹਿਲਾਂ ਮੁਗਲਾਂ ਦਾ ਧਿਆਨ ਸਿਰਫ ਸਿੱਖਾਂ ਨੂੰ ਫੜ ਕੇ ਸ਼ਹੀਦ ਕਰ ਦੇਣ ਵੱਲ ਸੀ, ਪਰ ਮੀਰ ਮੰਨੂ ਪਹਿਲਾ ਅਜਿਹਾ ਸ਼ਾਸਕ ਹੋਇਆ ਜਿਸ ਨੇ ਸਿੱਖ ਬੀਬੀਆਂ ਤੇ ਉਹਨਾਂ ਦੇ ਛੋਟੇ ਬੱਚਿਆਂ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਤੇ ਬਹੁਤ ਹੀ ਜ਼ੁਲਮ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਮੀਰ ਮੰਨੂ ਨੇ ਤਿੰਨ ਸੌ ਤੋਂ ਵੱਧ ਬੀਬੀਆਂ ਤੇ ਦੋ ਤੋਂ ਚਾਰ ਸਾਲ ਦੇ ਬੱਚੇ ਕਾਲ ਕੋਠੜੀ ਵਿੱਚ ਬੰਦ ਕਰ ਦਿੱਤੇ ਸਨ। ਸਭ ਤੋਂ ਪਹਿਲਾਂ ਉਹਨਾਂ ਬੀਬੀਆਂ ਤੇ ਬੱਚਿਆਂ ਨੂੰ ਸਿੱਖ ਧਰਮ ਛੱਡ ਕੇ ਇਸਲਾਮ ਕਬੂਲ ਕਰਨ ਲਈ ਕਿਹਾ ਜਾਂਦਾ ਸੀ, ਪਰ ਜੇਕਰ ਉਹ ਮਨਾ ਕਰ ਦਿੰਦੇ ਤਾਂ ਉਹਨਾਂ ਤੇ ਬਹੁਤ ਜ਼ੁਲਮ ਕਰਕੇ ਸ਼ਹੀਦ ਕਰ ਦਿੱਤਾ ਜਾਂਦਾ। ਜਿਸ ਚੌਂਕ ਵਿੱਚ ਬੀਬੀਆਂ ਤੇ ਬੱਚਿਆਂ ਨੂੰ ਰੱਖਿਆ ਜਾਂਦਾ ਤੇ ਉਹਨਾਂ ਤੇ ਜ਼ੁਲਮ ਕੀਤਾ ਜਾਂਦਾ ਸੀ, ਹੁਣ ਉਸ ਨੂੰ ਸ਼ਹੀਦ ਗੰਜ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਕ ਦਿਨ ਮੀਰ ਮੰਨੂ ਕਾਲ ਕੋਠੜੀ ਵਿੱਚ ਆਇਆ ਤੇ ਸਿੱਖ ਬੀਬੀਆਂ ਨੂੰ ਕਹਿਣ ਲੱਗਾ, ਜਾਂ ਤਾਂ ਤੁਸੀਂ ਇਸਲਾਮ ਕਬੂਲ ਕਰ ਲਓ ਜਾਂ ਫਿਰ ਦੋ ਦੋ ਮਣ ਦਾਣੇ ਪੀਹਣ ਲਈ ਤਿਆਰ ਹੋ ਜਾਓ। ਪਰ ਬੀਬੀਆਂ ਨੇ ਇਸਲਾਮ ਕਬੂਲ ਨਾ ਕੀਤਾ, ਸਗੋਂ ਦੋ ਦੋ ਮਣ ਦਾਣੇ ਪੀਹ ਕੇ ਇੱਕ ਦੂਜੇ ਦੀ ਮਦਦ ਵੀ ਕਰਦੀਆਂ। ਮੀਰ ਮੰਨੂ ਕੁਝ ਦਿਨ ਬਾਅਦ ਫੇਰ ਆਇਆ। ਉਸ ਨੇ ਸੋਚਿਆ ਕਿ ਸਿੱਖ ਬੀਬੀਆਂ ਨੇ ਥੱਕ ਹਾਰ ਕੇ ਇਸਲਾਮ ਕਬੂਲ ਕਰ ਲਿਆ ਹੋਣਾ, ਪਰ ਜਦੋਂ ਉਸ ਨੇ ਦੇਖਿਆ ਕਿ ਸਿੱਖ ਬੀਬੀਆਂ ਅਡੋਲ ਹਨ ਤਾਂ ਉਸ ਨੂੰ ਇਹ ਦੇਖ ਕੇ ਬਹੁਤ ਗੁੱਸਾ ਆਇਆ। ਫਿਰ ਉਸ ਦੇ ਹੁਕਮ ਅਨੁਸਾਰ ਸੈਨਿਕਾਂ ਨੇ ਸਿੱਖ ਬੱਚਿਆਂ ਨੂੰ ਗੇਂਦਾਂ ਦੀ ਤਰ੍ਹਾਂ ਉੱਪਰ ਉਛਾਲਿਆ ਤੇ ਨੇਜਿਆਂ ਤੇ ਟੰਗ ਕੇ ਸ਼ਹੀਦ ਕਰ ਦਿੱਤਾ।
ਬਾਅਦ ਵਿੱਚ ਉਹਨਾਂ ਸ਼ਹੀਦ ਹੋਏ ਬੱਚਿਆਂ ਦੇ ਅੰਗ ਕੱਟ ਕੇ ਉਹਨਾਂ ਦਾ ਹਾਰ ਬਣਾ ਕੇ ਬੀਬੀਆਂ ਦੇ ਗਲਾਂ ਵਿੱਚ ਪਾਇਆ ਗਿਆ। ਉਹ Sikh ਬੀਬੀਆਂ ਫੇਰ ਵੀ ਅਡੋਲ ਰਹੀਆਂ ਤੇ ਰੱਬ ਦਾ ਭਾਣਾ ਮੰਨ ਕੇ ਉਹ ਵੀ ਸ਼ਹੀਦ ਹੋ ਗਈਆਂ, ਪਰ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ। ਮੀਰ ਮੰਨੂ ਨੇ Sikh ਬੀਬੀਆਂ ਤੇ ਉਹਨਾਂ ਦੇ ਪਰਿਵਾਰ ਉੱਤੇ ਇੰਨਾ ਜ਼ੁਲਮ ਕੀਤਾ ਜੋ ਕਿ ਇਤਿਹਾਸ ਵਿੱਚ ਕਦੇ ਵੀ ਨਹੀਂ ਹੋਇਆ ਸੀ। ਹੁਣ ਗੱਲ ਕਰਦੇ ਹਾਂ ਮੀਰ ਮੰਨੂ ਦੀ ਮੌਤ ਦੀ। ਮੀਰ ਮੰਨੂ ਇੰਨੀ ਭਿਆਨਕ ਮੌਤ ਮਰਿਆ ਕਿ ਬਾਕੀਆਂ ਲਈ ਉਸ ਦੀ ਮੌਤ ਇੱਕ ਸਿੱਖਿਆਦਾਇਕ ਮੌਤ ਬਣ ਗਈ। ਤਿੰਨ ਨਵੰਬਰ ਸਤਾਰਾਂ ਸੌ ਸਤਵੰਜਾ ਨੂੰ ਮੀਰ ਮੰਨੂ ਨੂੰ ਖਬਰ ਮਿਲੀ ਕਿ ਕੁਝ Sikh ਮੁੱਲਾਂਪੁਰ ਦੇ ਨੇੜੇ ਜੰਗਲ ਵਿੱਚ ਰਹਿ ਰਹੇ ਹਨ। ਮੀਰ ਮੰਨੂ ਸਿੱਖਾਂ ਦੇ ਖੂਨ ਦਾ ਇੰਨਾ ਪਿਆਸਾ ਸੀ ਕਿ ਅਗਲੇ ਦਿਨ ਉਹ ਆਪਣੇ ਸੈਨਿਕਾਂ ਦੇ ਨਾਲ ਮੁੱਲਾਂਪੁਰ ਵੱਲ ਚੱਲ ਪਿਆ ਤੇ ਜਾ ਕੇ ਉਸ ਜੰਗਲ ਵਿੱਚ ਸਿੱਖਾਂ ਨੂੰ ਲੱਭਣ ਲੱਗ ਪਿਆ। ਤੇ ਇੱਧਰ Sikh ਤਾਂ ਹਰ ਸਮੇਂ ਜੰਗ ਲਈ ਤਿਆਰ ਬਰ ਤਿਆਰ ਰਹਿੰਦੇ ਸਨ। ਸਿੱਖਾਂ ਨੂੰ ਜਦੋਂ ਮੀਰ ਮੰਨੂ ਦੇ ਹਮਲੇ ਬਾਰੇ ਪਤਾ ਲੱਗਿਆ ਤਾਂ ਸਿੱਖਾਂ ਨੇ ਉੱਚੀ ਉੱਚੀ ਜੈਕਾਰੇ ਲਾਉਣੇ ਸ਼ੁਰੂ ਕਰ ਦਿੱਤੇ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੀਰ ਮੰਨੂ ਜਿਸ ਘੋੜੇ ਉੱਤੇ ਸਵਾਰ ਸੀ, ਉਹ ਘੋੜਾ ਉੱਚੀ ਉੱਚੀ ਜੈਕਾਰੇ ਤੇ ਚਲਦੀਆਂ ਗੋਲੀਆਂ ਸੁਣ ਕੇ ਭੜਕ ਗਿਆ ਤੇ ਮੀਰ ਮੰਨੂ ਘੋੜੇ ਉੱਤੋਂ ਹੇਠਾਂ ਗਿਰ ਗਿਆ, ਪਰ ਉਸ ਦਾ ਪੈਰ ਘੋੜੇ ਦੀ ਰਕਾਬ ਵਿੱਚ ਫਸ ਗਿਆ ਤੇ ਘੋੜਾ ਇੰਨਾ ਡਰਿਆ ਹੋਇਆ ਸੀ ਕਿ ਉਹ ਬਹੁਤ ਤੇਜ਼ੀ ਨਾਲ ਭੱਜਣ ਲੱਗਿਆ ਤੇ ਮੀਰ ਮੰਨੂ ਰਸਤੇ ਵਿੱਚ ਪਏ ਪੱਥਰ ਅਤੇ ਕੰਡਿਆਂ ਨਾਲ ਵੱਜ-ਵੱਜ ਕੇ ਬੋਟੀ-ਬੋਟੀ ਹੋ ਗਿਆ, ਭਾਵ ਕਿ ਉਸ ਦੇ ਸਰੀਰ ਦਾ ਮਾਸ ਅਲੱਗ-ਅਲੱਗ ਹੋ ਗਿਆ ਤੇ ਥਾਂ-ਥਾਂ ਖਿਲਰ ਰਿਹਾ ਸੀ। ਜਦ ਘੋੜਾ ਥੱਕ ਕੇ ਲਾਹੌਰ ਦੇ ਕਿਲ੍ਹੇ ਕੋਲ ਜਾ ਕੇ ਰੁਕਿਆ ਤਾਂ ਮੀਰ ਮੰਨੂ ਦੇ ਸਰੀਰ ਉੱਤੇ ਮਾਸ ਬਿਲਕੁਲ ਹੀ ਲਹਿ ਚੁੱਕਿਆ ਸੀ ਤੇ ਇੰਨਾ ਬੁਰਾ ਹਾਲ ਹੋਇਆ ਕਿ ਮੀਰ ਮੰਨੂ ਦੇ ਪਰਿਵਾਰ ਨੇ ਵੀ ਉਸ ਨੂੰ ਨਾ ਪਹਿਚਾਣਿਆ। ਅੰਤ Sikh ਬੀਬੀਆਂ ਤੇ ਉਹਨਾਂ ਦੇ ਬੱਚਿਆਂ ਨੂੰ ਲੱਭ-ਲੱਭ ਕੇ ਮਾਰਨ ਵਾਲਾ ਜ਼ਾਲਮ ਖੁਦ ਕੁੱਤੇ ਦੀ ਮੌਤ ਤੋਂ ਵੀ ਭਿਆਨਕ ਮੌਤ ਮਰ ਗਿਆ। ਇਤਿਹਾਸਕਾਰ ਦੱਸਦੇ ਹਨ ਕਿ ਮੀਰ ਮੰਨੂ ਦੇ ਸੈਨਿਕਾਂ ਨੇ ਉਸ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਫਿਰ ਮੀਰ ਮੰਨੂ ਦੀ ਪਤਨੀ ਨੇ ਪੈਸੇ ਦੇ ਕੇ ਉਸ ਦੀ ਲਾਸ਼ ਵਾਪਸ ਲਈ ਤੇ ਉਸ ਨੂੰ ਦਫਨਾਇਆ। ਜਿਸ ਤਰ੍ਹਾਂ ਦੀ ਮੌਤ ਮੀਰ ਮੰਨੂ ਸਿੱਖਾਂ ਨੂੰ ਦਿੰਦਾ, ਉਸ ਦੀ ਮੌਤ ਵੀ ਉਸੇ ਤਰ੍ਹਾਂ ਹੋਈ। ਇੱਥੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਜਿਸ ਤਰ੍ਹਾਂ ਅਸੀਂ ਦੂਜਿਆਂ ਨਾਲ ਕਰਦੇ ਹਾਂ, ਅੰਤ ਸਾਡੇ ਨਾਲ ਵੀ ਉਸੇ ਤਰ੍ਹਾਂ ਹੁੰਦਾ ਹੈ। ਸੋ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ ਤੇ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।